ਸੁਮਨ ਇੱਕ ਹਫ਼ਤੇ ਬਾਅਦ ਪੇਕਿਆਂ ਤੋਂ ਸਹੁਰੇ ਜਾ ਰਹੀ ਸੀ। ਰਸਤੇ ਵਿੱਚ ਉਸਨੇ ਜਲੇਬੀਆਂ ਖਰੀਦ ਲਈਆਂ, ਕਿਉਂਕਿ ਉਸਦੇ ਸਹੁਰੇ ਨੂੰ ਜਲੇਬੀਆਂ ਬਹੁਤ ਪਸੰਦ ਨੇ। ਘਰ ਪਹੁੰਚਦੇ ਹੀ ਜਦੋਂ ਉਹ ਆਪਣੇ ਸਹੁਰੇ ਦੇ ਕਮਰੇ ਵਿੱਚ ਉਹਨਾਂ ਦੇ ਪੈਰੀਂ ਹੱਥ ਲਾਉਣ ਗਈ ਤਾਂ ਗੁਰਦੇਵ ਸਿੰਘ ਨੇ ਮੂੰਹ ਟੇਢਾ ਕਰਦੇ ਹੋਏ ਕਿਹਾ, ਆ ਗਈ ਪੇਕਿਆਂ ਤੋਂ ਆਰਾਮ ਕਰਕੇ? ਕਿੰਨੀ ਵਾਰ ਕਿਹਾ ਤੈਨੂੰ ਕਿ ਪੇਕਿਆਂ ਤੋਂ ਪਹਿਲਾਂ ਸਹੁਰਿਆਂ ਦੀਆਂ ਜ਼ਿੰਮੇਵਾਰੀਆਂ ਸੰਭਾਲਿਆ ਕਰ। ਸੁਮਨ ਹੌਲੀ ਦੇਣੇ ਬੋਲੀ, ਪਾਪਾ ਜੀ, ਮੇਰੇ ਪਾਪਾ ਦੀ ਤਬੀਅਤ ਖਰਾਬ ਸੀ ਤੇ ਉਹਨਾਂ ਦੀ ਦੇਖਭਾਲ ਕਰਨ ਵਾਲਾ ਉੱਥੇ ਕੋਈ ਨਹੀਂ। ਮਾਂ ਦੇ ਜਾਣ ਤੋਂ ਬਾਅਦ ਪਾਪਾ ਆਪਣੇ ਆਪ ਨੂੰ ਬੜਾ ਇਕੱਲਾ ਮਹਿਸੂਸ ਕਰ ਰਹੇ ਨੇ। ਇਸ ਕਾਰਨ ਉਹਨਾਂ ਦੀ ਤਬੀਅਤ ਵੀ ਖਰਾਬ ਹੋ ਗਈ ਤੇ ਮਜਬੂਰੀ ਵਿੱਚ ਮੈਨੂੰ ਉੱਥੇ ਰਹਿਣਾ ਪਿਆ। ਇੰਨਾ ਕਹਿ ਕੇ ਉਹ ਸਿਰ ਝੁਕਾ ਕੇ ਉੱਥੋਂ ਚਲੀ ਗਈ, ਪਰ ਉਸਨੂੰ ਚੰਗਾ ਨਹੀਂ ਸੀ ਲੱਗ ਰਿਹਾ। ਜਦੋਂ ਦੀ ਪੇਕਿਆਂ ਤੋਂ ਆਈ ਸੀ, ਰਹਿ ਰਹਿ ਕੇ ਉਸਨੂੰ ਆਪਣੇ ਪਾਪਾ ਦੀ ਯਾਦ ਆ ਰਹੀ ਸੀ। ਉਹ ਸੋਚ ਰਹੀ ਸੀ ਕਿ ਪਾਪਾ ਜੀ ਨੂੰ ਮੇਰੇ ਪਾਪਾ ਦੀਆਂ ਪਰੇਸ਼ਾਨੀਆਂ ਕਿਉਂ ਸਮਝ ਨਹੀਂ ਆਉਂਦੀਆਂ। ਬੁਢਾਪੇ ਵਿੱਚ ਇਸ ਤਰ੍ਹਾਂ ਇਕੱਲੇ ਰਹਿਣਾ ਆਸਾਨ ਤਾਂ ਨਹੀਂ ਹੁੰਦਾ। ਖੈਰ, ਥੋੜ੍ਹੀ ਦੇਰ ਬਾਅਦ ਉਹ ਜਲੇਬੀਆਂ ਇੱਕ ਪਲੇਟ ਵਿੱਚ ਰੱਖ ਕੇ ਲੈ ਆਈ ਤਾਂ ਗੁਰਦੇਵ ਸਿੰਘ ਨੇ ਬਿਨਾਂ ਕੁਝ ਕਹੇ ਪਲੇਟ ਇੱਕ ਪਾਸੇ ਸਰਕਾ ਦਿੱਤੀ। ਸੁਮਨ ਦਾ ਮਨ ਕਾਫੀ ਦੁਖੀ ਹੋਇਆ। ਸੋਚ ਰਹੀ ਸੀ ਕਿ ਉਹ ਕਿਵੇਂ ਸਹੁਰਿਆਂ ਤੇ ਪੇਕਿਆਂ ਦੇ ਪ੍ਰਤੀ ਇਮਾਨਦਾਰੀ ਨਾਲ ਜ਼ਿੰਮੇਵਾਰੀਆਂ ਨਿਭਾਵੇ ਕਿ ਕਿਤੇ ਵੀ ਕੋਈ ਪਰੇਸ਼ਾਨੀ ਨਾ ਹੋਵੇ। ਇੱਕ ਦਿਨ ਗੁਰਦੇਵ ਸਿੰਘ ਆਪਣੇ ਕਮਰੇ ਵਿੱਚ ਬੈਠਾ ਮੂੰਗਫਲੀਆਂ ਖਾਂਦੇ ਹੋਏ ਟੀਵੀ 'ਤੇ ਕੋਈ ਧਾਰਮਿਕ ਪ੍ਰੋਗਰਾਮ ਦੇਖ ਰਿਹਾ ਸੀ। ਉਹਨਾਂ ਦਾ ਮੁੰਡਾ ਗੁਰਜੰਟ ਤੇ ਨੂੰਹ ਸੁਮਨ ਕਮਰੇ ਵਿੱਚ ਆਏ ਤਾਂ ਉਹਨਾਂ ਨੇ ਟੀਵੀ ਬੰਦ ਕਰ ਦਿੱਤਾ ਤੇ ਪ੍ਰਸ਼ਨ ਭਰੀਆਂ ਨਜ਼ਰਾਂ ਨਾਲ ਨੂੰਹ ਪੁੱਤ ਵੱਲ ਵੇਖ ਕੇ ਬੋਲੇ, ਕੀ ਗੱਲ ਹੈ ਗੁਰਜੰਟ, ਅੱਜ ਤੁਸੀਂ ਦੋਨੋਂ ਮੇਰੇ ਕਮਰੇ ਵਿੱਚ, ਉਹ ਵੀ ਇਕੱਠੇ? ਸੁਮਨ ਹੌਲੀ ਜਿਹੇ ਬੋਲੀ, ਪਾਪਾ ਜੀ, ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਗੁਰਦੇਵ ਸਿੰਘ ਚੌਂਕਦੇ ਹੋਏ ਬੋਲਿਆ, ਕੀ ਗੱਲ ਹੈ ਸੁਮਨ? ਸੁਮਨ ਥੋੜ੍ਹਾ ਝਿਜਕਦੇ ਹੋਏ ਬੋਲੀ, ਪਾਪਾ ਜੀ, ਤੁਹਾਨੂੰ ਤਾਂ ਪਤਾ ਹੀ ਹੈ ਕਿ ਮਾਂ ਦੇ ਜਾਣ ਤੋਂ ਬਾਅਦ ਮੇਰੇ ਪਾਪਾ ਘਰ ਵਿੱਚ ਬਿਲਕੁਲ ਇਕੱਲੇ ਰਹਿ ਗਏ ਨੇ। ਘਰ ਵਿੱਚ ਉਹਨਾਂ ਦੀ ਦੇਖਭਾਲ ਕਰਨ ਵਾਲਾ ਕੋਈ ਵੀ ਨਹੀਂ। ਪਿਛਲੇ ਹਫ਼ਤੇ ਉਹਨਾਂ ਦੀ ਤਬੀਅਤ ਵੀ ਬਹੁਤ ਵਿਗੜ ਗਈ ਸੀ ਤੇ ਮੈਨੂੰ ਕੁਝ ਦਿਨ ਉਹਨਾਂ ਦੇ ਕੋਲ ਰਹਿਣਾ ਪਿਆ। ਇਸ ਦੌਰਾਨ ਤੁਹਾਨੂੰ ਵੀ ਕਾਫੀ ਤਕਲੀਫ ਹੋਈ, ਕਿਉਂਕਿ ਘਰ ਦੇ ਕੰਮਕਾਰ ਦਾ ਪੂਰਾ ਭਾਰ ਗੁਰਜੰਟ 'ਤੇ ਆ ਗਿਆ ਸੀ, ਤਾਂ ਉਹਨਾਂ ਨੂੰ ਦਫ਼ਤਰ ਤੋਂ ਵੀ 2-3 ਛੁੱਟੀਆਂ ਲੈਣੀਆਂ ਪਈਆਂ। ਘਰ ਦਾ ਸਾਰਾ ਸਿਸਟਮ ਹੀ ਵਿਗੜ ਗਿਆ। ਤਾਂ ਮੈਂ ਸੋਚਿਆ ਕਿਉਂ ਨਾ ਪਾਪਾ ਨੂੰ ਆਪਾਂ ਇੱਥੇ ਹੀ ਬੁਲਾ ਲਈਏ। ਜੇ ਅਸੀਂ ਸਾਰੇ ਨਾਲ ਰਹਾਂਗੇ ਤਾਂ ਸਾਰਿਆਂ ਦੀ ਦੇਖਭਾਲ ਠੀਕ ਤਰ੍ਹਾਂ ਹੋ ਜਾਵੇਗੀ।
ਇਹ ਸੁਣਦੇ ਹੀ ਗੁਰਦੇਵ ਸਿੰਘ ਨਾਰਾਜ਼ ਹੁੰਦੇ ਹੋਏ ਬੋਲਿਆ, ਅਜਿਹਾ ਤਾਂ ਮੈਂ ਕਦੇ ਨਹੀਂ ਸੁਣਿਆ ਕਿ ਇੱਕ ਧੀ ਦਾ ਬਾਪ ਉਸਦੇ ਸਹੁਰੇ ਆ ਕੇ ਰਹਿਣ ਲੱਗੇ। ਆਪਣੇ ਪਿਓ ਨੂੰ ਕਿਸੇ ਰਿਸ਼ਤੇਦਾਰ ਦੇ ਕੋਲ ਭੇਜ ਦੇ ਜਾਂ ਕਿਸੇ ਨੂੰ ਬੁਲਾ ਕੇ ਉਹਨਾਂ ਦੇ ਕੋਲ ਛੱਡ ਦੇ ਜੋ ਉਹਨਾਂ ਦੇ ਨਾਲ ਰਹਿ ਸਕੇ। ਸੁਮਨ ਫਿਰ ਹੌਲੀ ਜਿਹੇ ਬੋਲੀ, ਪਾਪਾ ਜੀ, ਜੇ ਪਾਪਾ ਕਿਸੇ ਰਿਸ਼ਤੇਦਾਰ ਦੇ ਕੋਲ ਚਲੇ ਗਏ ਤਾਂ ਉਹਨਾਂ ਨੂੰ ਚੰਗਾ ਨਹੀਂ ਲੱਗੂਗਾ। ਉਹ ਕਿਸੇ ਹੋਰ ਦੇ ਨਾਲ ਰਹਿ ਕੇ ਆਪਣੇ ਆਪ ਨੂੰ ਕੰਫਰਟੇਬਲ ਨਹੀਂ ਮਹਿਸੂਸ ਕਰ ਸਕਣਗੇ। ਪਰ ਇੱਥੇ ਤਾਂ ਤੁਸੀਂ ਹੋ, ਮੈਂ ਹਾਂ, ਤੁਹਾਡੀ ਦੋਨਾਂ ਦੀ ਆਪਸ ਵਿੱਚ ਬਣਦੀ ਵੀ ਬਹੁਤ ਹੈ। ਮੈਨੂੰ ਤਸੱਲੀ ਰਹੂਗੀ ਕਿ ਮੈਂ ਤੁਹਾਡਾ ਦੋਨਾਂ ਦਾ ਧਿਆਨ ਰੱਖ ਰਹੀ ਹਾਂ। ਮੈਂ ਵੀ ਤਾਂ ਇੱਕ ਧੀ ਹੋਣ ਦਾ ਫਰਜ਼ ਨਿਭਾਉਣਾ ਚਾਹੁੰਦੀ ਹਾਂ। ਗੁਰਦੇਵ ਸਿੰਘ ਗੁੱਸੇ ਵਿੱਚ ਖੜ੍ਹਾ ਹੋ ਗਿਆ। ਮੈਨੂੰ ਆਪਣੇ ਘਰ ਵਿੱਚ ਹੋਰ ਕੋਈ ਨਹੀਂ ਚਾਹੀਦਾ। ਮੈਂ ਵੀ ਉਹਨਾਂ ਦੇ ਨਾਲ ਕੰਫਰਟੇਬਲ ਨਹੀਂ ਰਹਿ ਸਕੂੰਗਾ। ਗੁਰਜੰਟ ਬੋਲਿਆ, ਪਾਪਾ, ਉਹਨਾਂ ਦਾ ਕੋਈ ਵੀ ਰਿਸ਼ਤੇਦਾਰ ਉਹਨਾਂ ਦੀ ਦੇਖਭਾਲ ਮੁਫਤ ਵਿੱਚ ਨਹੀਂ ਕਰੂਗਾ। ਉਹ ਵੀ ਕਿਸੇ ਮਤਲਬ ਨਾਲ ਹੀ ਉੱਥੇ ਆਊਗਾ। ਗੁਰਦੇਵ ਸਿੰਘ ਥੋੜ੍ਹੀ ਦੇਰ ਚੁੱਪ ਰਿਹਾ, ਫਿਰ ਬੋਲਿਆ, ਠੀਕ ਹੈ, ਤੂੰ ਆਪਣੇ ਪਾਪਾ ਨੂੰ ਇੱਥੇ ਲਿਆ ਸਕਦੀ ਹੈ, ਪਰ ਮੇਰੀ ਇੱਕ ਸ਼ਰਤ ਹੈ। ਗੁਰਦੇਵ ਸਿੰਘ ਦੀ ਗੱਲ ਸੁਣ ਕੇ ਗੁਰਜੰਟ ਤੇ ਸੁਮਨ ਇੱਕ ਦੂਜੇ ਦਾ ਮੂੰਹ ਵੇਖਣ ਲੱਗੇ। ਗੁਰਜੰਟ ਸਿੰਘ ਹੌਸਲਾ ਕਰਕੇ ਬੋਲਿਆ, ਇਹ ਤੁਸੀਂ ਕੀ ਕਹਿ ਰਹੇ ਹੋ ਪਾਪਾ? ਕੀ ਸ਼ਰਤ ਹੈ ਤੁਹਾਡੀ? ਪਹਿਲਾਂ ਉਹਨਾਂ ਦੇ ਨਾਮ ਜੋ ਜ਼ਮੀਨ ਜਾਇਦਾਦ ਹੈ ਉਹ ਮੇਰੇ ਨਾਮ 'ਤੇ ਟਰਾਂਸਫਰ ਕਰ ਦੇਣ, ਉਸ ਤੋਂ ਬਾਅਦ ਉਹ ਇੱਥੇ ਆ ਕੇ ਰਹਿ ਸਕਦੇ ਨੇ। ਪਾਪਾ, ਇਹ ਤੁਸੀਂ ਕੀ ਕਹਿ ਰਹੇ ਹੋ? ਸੁਮਨ ਇੱਕਦਮ ਹੈਰਾਨ ਹੋ ਕੇ ਬੋਲੀ। ਗੁਰਦੇਵ ਸਿੰਘ ਨੇ ਸਾਫ਼-ਸਾਫ਼ ਸ਼ਬਦਾਂ ਵਿੱਚ ਫੇਰ ਕਿਹਾ, ਤੁਹਾਨੂੰ ਸਿੱਧੀ ਤੇ ਸਪਸ਼ਟ ਗੱਲ ਸਮਝ ਨਹੀਂ ਆਉਂਦੀ ਕਿ ਮੈਨੂੰ ਤੇਰੇ ਪਾਪਾ ਦੀ ਜ਼ਮੀਨ ਜਾਇਦਾਦ ਚਾਹੀਦੀ ਹੈ, ਬਦਲੇ ਵਿੱਚ ਉਹ ਮੇਰੇ ਘਰ ਵਿੱਚ ਆਰਾਮ ਨਾਲ ਰਹਿ ਸਕਦੇ ਨੇ। ਸੁਮਨ ਚੁੱਪ ਹੋ ਕੇ ਗੁਰਜੰਟ ਵੱਲ ਵੇਖਣ ਲੱਗੀ। ਗੁਰਜੰਟ ਮਾਯੂਸ ਜਿਹਾ ਹੋ ਕੇ ਬੋਲਿਆ, ਮੈਂ ਪਾਪਾ ਜੀ ਨੂੰ ਇਹ ਸਭ ਨਹੀਂ ਕਹਿ ਸਕਦਾ। ਉਹ ਮੈਨੂੰ ਆਪਣਾ ਪੁੱਤ ਮੰਨਦੇ ਨੇ। ਜਦ ਮੈਂ ਉਹਨਾਂ ਨਾਲ ਇਹ ਗੱਲਾਂ ਕਰੂੰਗਾ ਤਾਂ ਉਹ ਸਾਨੂੰ ਲਾਲਚੀ ਸਮਝਣਗੇ। ਗੁਰਦੇਵ ਸਿੰਘ ਫਿਰ ਬੋਲਿਆ, ਤਾਂ ਕਿ ਕੱਲ੍ਹ ਨੂੰ ਉਹ ਆਪਣੀ ਜ਼ਮੀਨ ਕਿਸੇ ਹੋਰ ਨੂੰ ਦੇ ਦੇਵੇ ਤੇ ਅਸੀਂ ਇੱਥੇ ਉਹਨਾਂ ਦੀ ਸੇਵਾ ਕਰਦੇ ਰਹੀਏ। ਕੀ ਤੂੰ ਮੈਨੂੰ ਬੇਵਕੂਫ ਸਮਝਿਆ? ਸੁਮਨ ਚੁੱਪਚਾਪ ਕਮਰੇ ਵਿੱਚੋਂ ਚਲੀ ਗਈ। ਉਸ ਦਾ ਮਨ ਬਹੁਤ ਉਦਾਸ ਹੋ ਗਿਆ। ਸੋਚ ਰਹੀ ਸੀ ਕਿ ਉਮਰ ਦੇ ਇਸ ਪੜਾਅ 'ਤੇ ਵੀ ਪਾਪਾ ਜੀ ਨੂੰ ਸੰਪਤੀ ਦਾ ਕਿੰਨਾ ਮੋਹ ਹੈ। ਥੋੜ੍ਹੀ ਦੇਰ ਬਾਅਦ ਗੁਰਜੰਟ ਵੀ ਸਿਰ ਝੁਕਾਉਂਦੇ ਹੋਏ ਪਿਤਾ ਦੇ ਕਮਰੇ ਤੋਂ ਬਾਹਰ ਨਿਕਲ ਗਿਆ। ਗੁਰਜੰਟ ਨੇ ਵੀ ਹਾਰ ਮੰਨ ਲਈ। ਉਸਨੇ ਸੁਮਨ ਨੂੰ ਕਿਹਾ, ਪਾਪਾ ਆਪਣੀ ਜ਼ਿੱਦ 'ਤੇ ਅੜੇ ਨੇ, ਬਿਨਾਂ ਜ਼ਮੀਨ ਜਾਇਦਾਦ ਦੇ ਉਹ ਉਹਨਾਂ ਨੂੰ ਘਰ ਵਿੱਚ ਨਹੀਂ ਰੱਖਣਗੇ। ਗੁਰਜੰਟ, ਮੈਂ ਆਪਣੇ ਪਾਪਾ ਦੀ ਕੱਲੀ-ਕੱਲੀ ਧੀ ਹਾਂ। ਮੇਰਾ ਕੋਈ ਭੈਣ ਭਰਾ ਨਹੀਂ ਜੋ ਮੇਰੇ ਪਾਪਾ ਦੀ ਸੇਵਾ ਕਰ ਸਕੇ ਜਾਂ ਉਹਨਾਂ ਦੀ ਜ਼ਮੀਨ ਜਾਇਦਾਦ ਨੂੰ ਸਾਂਭੇ। ਮੇਰੇ ਪਾਪਾ ਦਾ ਸਭ ਕੁਝ ਸਾਡਾ ਹੀ ਤਾਂ ਹੈ, ਫਿਰ ਪਾਪਾ ਜੀ ਅਜਿਹਾ ਵਿਵਹਾਰ ਕਿਉਂ ਕਰ ਰਹੇ ਨੇ?
ਉਹ ਕਈ ਵਾਰ ਸਹੁਰੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ, ਪਰ ਹਰ ਵਾਰ ਉਹੀ ਜਵਾਬ ਮਿਲਦਾ ਕਿ ਪਹਿਲਾਂ ਜ਼ਮੀਨ ਜਾਇਦਾਦ ਮੇਰੇ ਨਾਮ ਹੋਵੇ ਤਾਂ ਹੀ ਤੇਰੇ ਪਾਪਾ ਇਸ ਘਰ ਵਿੱਚ ਆ ਸਕਦੇ ਨੇ। ਇੱਕ ਦਿਨ ਸੁਮਨ ਤੋਂ ਰਿਹਾ ਨਾ ਗਿਆ, ਤੇਜ਼ ਆਵਾਜ਼ ਵਿੱਚ ਬੋਲੀ, ਪਾਪਾ ਜੀ, ਕੀ ਤੁਸੀਂ ਆਪਣੀ ਜ਼ਮੀਨ ਜਾਇਦਾਦ ਮੇਰੇ ਨਾਮ ਕੀਤੀ ਹੈ ਜੋ ਮੈਂ ਤੁਹਾਡੀ ਸੇਵਾ ਕਰਾਂ? ਗੁਰਦੇਵ ਸਿੰਘ ਵੀ ਤਲਖ ਆਵਾਜ਼ ਵਿੱਚ ਬੋਲਿਆ, ਤੂੰ ਨੂੰਹ ਹੈ ਇਸ ਘਰ ਦੀ, ਤੈਨੂੰ ਤਾਂ ਮੇਰੀ ਸੇਵਾ ਕਰਨੀ ਹੀ ਚਾਹੀਦੀ ਹੈ। ਫਿਰ ਤਾਂ ਪਾਪਾ ਜੀ, ਮੈਨੂੰ ਉਹਨਾਂ ਦੀ ਵੀ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਦੀ ਮੈਂ ਧੀ ਹਾਂ। ਉਹਨਾਂ ਨੇ ਮੈਨੂੰ ਪਾਲ ਪੋਸ ਕੇ ਪੜ੍ਹਾ ਲਿਖਾ ਕੇ ਵੱਡਾ ਕੀਤਾ। ਮੇਰੇ ਵੀ ਉਹਨਾਂ ਦੇ ਪ੍ਰਤੀ ਕੁਝ ਫਰਜ਼ ਨੇ। ਅੱਜ ਉਹਨਾਂ ਫਰਜ਼ਾਂ ਨੂੰ ਪੂਰਾ ਕਰਨ ਦਾ ਵਕਤ ਆਇਆ ਤਾਂ ਮੈਂ ਪਿੱਛੇ ਕਿਵੇਂ ਹਟ ਜਾਵਾਂ? ਮੈਂ ਕੁਝ ਨਹੀਂ ਜਾਣਦਾ। ਤੇਰੇ ਪਾਪਾ ਦਾ ਇੱਥੇ ਆਉਣਾ ਕੋਈ ਸਧਾਰਨ ਗੱਲ ਨਹੀਂ। ਮੈਨੂੰ ਪਹਿਲਾਂ ਉਹਨਾਂ ਦੀ ਜ਼ਮੀਨ ਜਾਇਦਾਦ ਚਾਹੀਦੀ ਹੈ। ਇਹ ਮੇਰਾ ਆਖਰੀ ਫੈਸਲਾ ਹੈ। ਸੁਮਨ ਨੂੰ ਸਮਝ ਆ ਗਿਆ ਕਿ ਪਾਪਾ ਜੀ ਬਦਲਣ ਵਾਲੇ ਨਹੀਂ, ਪਰ ਉਸਦਾ ਮਨ ਬੇਚੈਨ ਸੀ। ਉਹ ਜਾਣਦੀ ਸੀ ਕਿ ਉਸਦੇ ਪਾਪਾ ਇਕੱਲੇ ਕਿਵੇਂ ਰਹਿ ਰਹੇ ਹੋਣਗੇ। ਖਾਣਾ ਬਣਾਉਣਾ ਤਾਂ ਉਹਨਾਂ ਨੂੰ ਆਉਂਦਾ ਹੈ, ਪਰ ਇਕੱਲਾਪਨ ਉਹਨਾਂ ਨੂੰ ਅੰਦਰੋਂ ਅੰਦਰ ਹੀ ਤੋੜ ਰਿਹਾ ਸੀ। ਉਹ ਦਰਦ ਸਿਰਫ ਇੱਕ ਧੀ ਹੀ ਸਮਝ ਸਕਦੀ ਹੈ। ਗੁਰਜੰਟ ਵੀ ਆਪਣੇ ਪਾਪਾ ਦੇ ਇਸ ਵਿਵਹਾਰ ਕਾਰਨ ਬਹੁਤ ਪਰੇਸ਼ਾਨ ਸੀ, ਪਰ ਮਜਬੂਰ ਸੀ। ਇੱਕ ਸਵੇਰੇ ਗੁਰਦੇਵ ਸਿੰਘ ਆਪਣੇ ਕਮਰੇ ਤੋਂ ਬਾਹਰ ਨਿਕਲਿਆ ਤਾਂ ਇਹ ਦੇਖ ਕੇ ਹੈਰਾਨ ਰਹਿ ਗਿਆ ਕਿ ਸੁਮਨ ਸਮਾਨ ਪੈਕ ਕਰ ਰਹੀ ਸੀ। ਸੁਮਨ, ਇਹ ਸਮਾਨ ਕਿਉਂ ਪੈਕ ਕਰ ਰਹੀ ਹੈ? ਤੁਸੀਂ ਕਿਤੇ ਜਾ ਰਹੇ ਹੋ? ਗੁਰਦੇਵ ਸਿੰਘ ਨੇ ਆਪਣੀ ਨੂੰਹ ਸੁਮਨ ਨੂੰ ਘਰ ਦਾ ਸਮਾਨ ਸਮੇਟਦੇ ਦੇਖਿਆ ਤਾਂ ਹੈਰਾਨੀ ਨਾਲ ਪੁੱਛ ਬੈਠਿਆ। ਸੁਮਨ ਬੋਲੀ, ਹਾਂਜੀ ਪਾਪਾ ਜੀ, ਅਸੀਂ ਦੋਵੇਂ ਘਰ ਛੱਡ ਕੇ ਜਾ ਰਹੇ ਹਾਂ। ਇਹ ਗੱਲ ਸੁਣ ਕੇ ਗੁਰਦੇਵ ਸਿੰਘ ਇੱਕਦਮ ਚੌਂਕ ਗਿਆ। ਤੁਹਾਡਾ ਦਿਮਾਗ ਤਾਂ ਖਰਾਬ ਨਹੀਂ ਹੋ ਗਿਆ? ਉਦੋਂ ਹੀ ਗੁਰਜੰਟ ਉੱਥੇ ਆ ਗਿਆ। ਬੋਲਿਆ, ਹਾਂ ਪਾਪਾ, ਮੈਂ ਵੀ ਸੁਮਨ ਦੇ ਨਾਲ ਜਾ ਰਿਹਾ। ਇਹ ਸੁਣ ਕੇ ਗੁਰਦੇਵ ਸਿੰਘ ਗੁੱਸੇ ਵਿੱਚ ਗਰਜਦੇ ਹੋਏ ਬੋਲਿਆ, ਤੁਸੀਂ ਘਰ ਛੱਡ ਕੇ ਕਿਉਂ ਜਾ ਰਹੇ ਹੋ? ਬੁਢਾਪੇ ਵਿੱਚ ਮੈਨੂੰ ਇਕੱਲਾ ਛੱਡ ਦੇਣਾ ਚਾਹੁੰਦੇ ਹੋ? ਇਸ ਵਕਤ ਲਈ ਤੈਨੂੰ ਪਾਲ ਪੋਸ ਕੇ ਵੱਡਾ ਕੀਤਾ ਸੀ। ਮੇਰੀ ਸੇਵਾ ਕਰਨਾ ਤੁਹਾਡਾ ਫਰਜ਼ ਹੈ। ਤੁਸੀਂ ਆਪਣੇ ਫਰਜ਼ ਤੋਂ ਮੂੰਹ ਮੋੜ ਕੇ ਜਾ ਰਹੇ ਹੋ। ਗੁਰਜੰਟ ਆਪਣੇ ਆਪ 'ਤੇ ਕੰਟਰੋਲ ਕਰਦਾ ਹੋਇਆ ਬੋਲਿਆ, ਪਾਪਾ, ਤੁਹਾਡੀ ਇੱਕ ਜਿੱਦ ਦੀ ਵਜ੍ਹਾ ਕਰਕੇ ਹੀ ਸਾਨੂੰ ਇਹ ਫੈਸਲਾ ਲੈਣਾ ਪਿਆ। ਮੈਂ ਕਦੋਂ ਦਾ ਕਹਿ ਰਿਹਾ ਸੀ ਕਿ ਮੈਂ ਆਪਣੇ ਸਹੁਰੇ ਨੂੰ ਆਪਣੇ ਘਰ ਲਿਆਉਣਾ ਚਾਹੁੰਦਾ, ਪਰ ਤੁਸੀਂ ਹੋ ਕਿ ਸੁਣਨ ਨੂੰ ਤਿਆਰ ਹੀ ਨਹੀਂ। ਮਜਬੂਰੀ ਵਿੱਚ ਸਾਨੂੰ ਇਹ ਕਦਮ ਚੱਕਣਾ ਪੈ ਰਿਹਾ। ਤੁਸੀਂ ਚਾਹੋ ਤਾਂ ਸਾਡੇ ਨਾਲ ਮੇਰੇ ਸਹੁਰੇ ਦੇ ਘਰ ਚੱਲ ਕੇ ਰਹਿ ਸਕਦੇ ਹੋ। ਉਹਨਾਂ ਨੇ ਕੋਈ ਸ਼ਰਤ ਨਹੀਂ ਰੱਖੀ ਕਿ ਤੁਸੀਂ ਆਪਣੀ ਜ਼ਮੀਨ ਜਾਇਦਾਦ ਉਹਨਾਂ ਦੇ ਨਾਮ ਕਰੋ। ਬਸ ਤੁਹਾਡੇ ਤੋਂ ਸਤਿਕਾਰ ਆਦਰ ਦੀ ਉਮੀਦ ਹੈ।
ਇਹ ਸੁਣ ਕੇ ਗੁਰਦੇਵ ਸਿੰਘ ਸੁੰਨ ਹੋ ਗਿਆ ਤੇ ਹਕਲਾਉਂਦੇ ਹੋਏ ਕਹਿਣ ਲੱਗਿਆ, ਮੈਂ ਕਿਸੇ ਦੇ ਘਰ ਜਾ ਕੇ ਕਿਉਂ ਰਹਾਂ? ਉਹਨਾਂ ਦੇ ਕੋਲ ਕੋਈ ਮੁੰਡਾ ਨਹੀਂ, ਮਜਬੂਰੀ ਵਿੱਚ ਉਹਨਾਂ ਨੂੰ ਇੱਥੇ ਆਉਣਾ ਪਵੇਗਾ। ਪਰ ਮੈਂ ਉਹਨਾਂ ਨੂੰ ਆਪਣੇ ਘਰ ਐਵੇਂ ਕਿਵੇਂ ਰੱਖ ਲਵਾਂ? ਪਹਿਲਾਂ ਉਹ ਆਪਣੀ ਜ਼ਮੀਨ ਜਾਇਦਾਦ ਮੇਰੇ ਨਾਮ ਕਰ ਦੇਣ, ਫਿਰ ਇੱਥੇ ਆ ਕੇ ਰਹਿ ਸਕਦੇ ਨੇ। ਮੈਂ ਇੱਕ ਮੁੰਡੇ ਦਾ ਬਾਪ ਹੁੰਦੇ ਹੋਏ ਉਹਦੇ ਸਹੁਰੇ ਜਾ ਕੇ ਕਿਉਂ ਰਹਾਂ? ਉਦੋਂ ਗੁਰਜੰਟ ਉਹਨਾਂ ਦੇ ਕੋਲ ਆਇਆ। ਉਹਨਾਂ ਦੇ ਹੱਥ ਨੂੰ ਆਪਣੇ ਹੱਥਾਂ ਵਿੱਚ ਫੜਦੇ ਹੋਏ ਭਾਵੁਕ ਹੁੰਦਾ ਹੋਇਆ ਬੋਲਿਆ, ਪਾਪਾ, ਤੁਸੀਂ ਗੱਲ ਨੂੰ ਸਮਝੋ। ਮੇਰੇ ਸਹੁਰੇ ਦੇ ਕੋਈ ਮੁੰਡਾ ਨਹੀਂ, ਧੀ ਜਵਾਈ ਹੀ ਸਭ ਕੁਝ ਹੈ। ਅਜਿਹੇ ਵਿੱਚ ਜੇ ਅਸੀਂ ਉਹਨਾਂ ਦੀ ਜ਼ਮੀਨ ਜਾਇਦਾਦ ਮੰਗ ਕੇ ਸੇਵਾ ਕਰਾਂਗੇ ਤਾਂ ਕੀ ਇਹ ਚੰਗਾ ਲੱਗੂਗਾ? ਉਂਝ ਵੀ ਭਵਿੱਖ ਵਿੱਚ ਸਭ ਕੁਝ ਸਾਡਾ ਹੀ ਹੋਵੇਗਾ, ਪਰ ਉਹਨਾਂ ਨੂੰ ਸ਼ਰਤਾਂ ਵਿੱਚ ਬੰਨ੍ਹਣਾ ਠੀਕ ਨਹੀਂ ਲੱਗਦਾ। ਹੁਣ ਤੱਕ ਅਸੀਂ ਉਹਨਾਂ ਨੂੰ ਇਸ ਬਾਰੇ ਵਿੱਚ ਕੁਝ ਨਹੀਂ ਕਿਹਾ। ਜੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਤੁਸੀਂ ਜ਼ਮੀਨ ਜਾਇਦਾਦ ਦੇ ਬਦਲੇ ਸੇਵਾ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਬਾਰੇ ਵਿੱਚ ਉਹ ਕੀ ਸੋਚਣਗੇ? ਮੈਂ ਨਹੀਂ ਚਾਹੁੰਦਾ ਕਿ ਤੁਹਾਡੇ ਸਨਮਾਨ 'ਤੇ ਕੋਈ ਆਂਚ ਵੀ ਆਵੇ। ਇਸ ਲਈ ਮੈਂ ਆਪਣੀ ਪਤਨੀ ਦੇ ਨਾਲ ਉੱਥੇ ਜਾ ਕੇ ਰਹਿਣ ਦਾ ਫੈਸਲਾ ਲੈ ਰਿਹਾ। ਇੰਨਾ ਕਹਿ ਕੇ ਉਸਨੇ ਆਪਣੇ ਹੰਝੂ ਪੂੰਝੇ। ਗੁਰਦੇਵ ਸਿੰਘ ਥੋੜ੍ਹੀ ਦੇਰ ਤੱਕ ਚੁੱਪ ਰਿਹਾ। ਉਸਦੇ ਮਨ ਅੰਦਰ ਭਿਆਨਕ ਉਥਲ-ਪੁਥਲ ਮੱਚੀ ਹੋਈ ਸੀ। ਗੁਰਜੰਟ ਤੇ ਸੁਮਨ ਦੇ ਹੱਥ ਤੇਜ਼ੀ ਨਾਲ ਸਮਾਨ ਪੈਕ ਕਰਦੇ ਜਾ ਰਹੇ ਸੀ ਤੇ ਇੱਧਰ ਗੁਰਦੇਵ ਸਿੰਘ ਦਾ ਦਿਲ ਬੈਠਿਆ ਜਾ ਰਿਹਾ ਸੀ। ਥੋੜ੍ਹੀ ਦੇਰ ਬਾਅਦ ਡੂੰਘਾ ਸਾਹ ਲੈਂਦੇ ਹੋਏ ਬੋਲਿਆ, ਠੀਕ ਹੈ, ਤੁਸੀਂ ਉਹਨਾਂ ਨੂੰ ਇੱਥੇ ਲਿਆ ਸਕਦੇ ਹੋ। ਮੈਂ ਨਾ ਤਾਂ ਉਹਨਾਂ ਦਾ ਕੋਈ ਅਪਮਾਨ ਕਰੂੰਗਾ, ਨਾ ਹੀ ਉਹਨਾਂ ਨੂੰ ਕੋਈ ਗੱਲ ਕਹਾਂਗਾ ਤੇ ਨਾ ਹੀ ਮੈਨੂੰ ਉਹਨਾਂ ਦੀ ਜ਼ਮੀਨ ਜਾਇਦਾਦ ਚਾਹੀਦੀ ਹੈ। ਪਰ ਇਸ ਉਮਰ ਵਿੱਚ ਜੇ ਤੂੰ ਮੈਨੂੰ ਛੱਡ ਕੇ ਆਪਣੇ ਸਹੁਰੇ ਜਾ ਕੇ ਰਹਿਣ ਲੱਗ ਪਿਆ ਤਾਂ ਸਮਾਜ ਵਿੱਚ ਬਹੁਤ ਗੱਲਾਂ ਹੋਣਗੀਆਂ ਤੇ ਹੁਣ ਮੈਂ ਉਹ ਗੱਲਾਂ ਨਹੀਂ ਝੇਲ ਸਕਦਾ। ਇੰਨਾ ਕਹਿ ਕੇ ਗੁਰਦੇਵ ਸਿੰਘ ਚੁੱਪਚਾਪ ਆਪਣੇ ਕਮਰੇ ਵਿੱਚ ਚਲਿਆ ਗਿਆ। ਸੁਮਨ ਨੇ ਸੁੱਖ ਦਾ ਸਾਹ ਲਿਆ। ਗੁਰਜੰਟ ਮੁਸਕਰਾ ਕੇ ਬੋਲਿਆ, ਚੱਲ ਤੇਰਾ ਆਈਡੀਆ ਕੰਮ ਕਰ ਗਿਆ। ਹੁਣ ਸਾਡੀਆਂ ਮੁਸ਼ਕਿਲਾਂ ਖਤਮ ਹੋ ਜਾਣਗੀਆਂ। ਅਸੀਂ ਆਪਣੇ ਦੋਨਾਂ ਬਜ਼ੁਰਗਾਂ ਦੀ ਚੰਗੀ ਤਰ੍ਹਾਂ ਦੇਖਭਾਲ ਕਰ ਸਕਾਂਗੇ। ਸੁਮਨ ਨੇ ਨਮ ਅੱਖਾਂ ਨਾਲ ਮੁਸਕਰਾਉਂਦੇ ਹੋਏ ਸਹਿਮਤੀ ਵਿੱਚ ਸਿਰ ਹਿਲਾਇਆ ਤੇ ਬੋਲੀ, ਤਾਂ ਚੱਲੋ ਪਹਿਲਾਂ ਘਰ ਨੂੰ ਠੀਕ ਕਰ ਲੈਂਦੇ ਹਾਂ ਤੇ ਫਿਰ ਪਾਪਾ ਨੂੰ ਵੀ ਲੈ ਆਉਂਦੇ ਹਾਂ। ਪਿਛਲੇ ਇੱਕ ਮਹੀਨੇ ਤੋਂ ਉਹ ਉੱਥੇ ਇਕੱਲੇ ਨੇ। ਪਾਪਾ ਜੀ ਦੀ ਇੱਕ ਜ਼ਿੱਦ ਦੇ ਕਾਰਨ ਮੈਂ ਵੀ ਬਹੁਤ ਪਰੇਸ਼ਾਨ ਸੀ। ਥੋੜ੍ਹੀ ਦੇਰ ਬਾਅਦ ਘਰ ਨੂੰ ਠੀਕ-ਠਾਕ ਕਰਕੇ ਉਹ ਆਪਣੇ ਪਾਪਾ ਨੂੰ ਲੈਣ ਆਪਣੇ ਪੇਕੇ ਚਲੀ ਗਈ। ਸੁਮਨ ਨੂੰ ਅੰਦਰੋਂ ਅੰਦਰੀ ਬਹੁਤ ਸਕੂਨ ਮਹਿਸੂਸ ਹੋ ਰਿਹਾ ਸੀ ਕਿ ਹੁਣ ਉਹ ਇੱਕ ਧੀ ਹੋਣ ਦਾ ਫਰਜ਼ ਚੰਗੀ ਤਰ੍ਹਾਂ ਨਿਭਾ ਸਕੂਗੀ। ਕਦੇ-ਕਦੇ ਘਰ ਦੀ ਸੁੱਖ ਸ਼ਾਂਤੀ ਬਣਾਈ ਰੱਖਣ ਲਈ ਅਹੰਕਾਰ ਤੇ ਜ਼ਿੱਦ ਤੋਂ ਉੱਪਰ ਉੱਠ ਕੇ ਰਿਸ਼ਤਿਆਂ ਨੂੰ ਸਮਝਦਾਰੀ ਤੇ ਸੰਵੇਦਨਾ ਨਾਲ ਸੰਭਾਲਣਾ ਜ਼ਰੂਰੀ ਹੁੰਦਾ ਹੈ। ਬਜ਼ੁਰਗਾਂ ਦਾ ਸਨਮਾਨ ਕਰਨਾ ਚਾਹੀਦਾ ਹੈ। ਜੇ ਅਸੀਂ ਪਿਆਰ ਤੇ ਬਿਨਾਂ ਸ਼ਰਤ ਸੇਵਾ ਦਾ ਰਸਤਾ ਚੁਣੀਏ ਤਾਂ ਕਈ ਟੁੱਟਦੇ ਰਿਸ਼ਤੇ ਫਿਰ ਤੋਂ ਜੁੜ ਸਕਦੇ ਨੇ।
ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।